ਇਹ ਸੂਰਜ ਭਗਵਾਨ ਦਾ ਪ੍ਰਾਚੀਨ ਮੰਦਿਰ ਆ ਜੀ, ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਆ ਇਹ। ਇਹ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਸ਼ਹਿਰ 'ਚ ਸਥਿਤ ਆ ਇਹ ਮੰਦਿਰ। ਮਹਾਂਭਾਰਤ ਕਾਲ ਦੇ ਸਮੇਂ ਦਾ ਮੰਦਿਰ ਆ। ਇਹਦਾ ਪੁਰਾਣਾ ਨਾਮ ਸੀਗਾ ਸੂਰਜਪੁਰ, ਹੁਣ ਇਹਦਾ ਨਾਮ ਬਦਲ ਕੇ ਸੁਨਾਮ ਹੋ ਗਿਆ। ਤੇ ਇਹਦੇ ਨਾਲ ਪ੍ਰਸਿੱਧ ਲੋਕ ਕਹਾਣੀਆਂ ਜੁੜੀਆਂ ਹੋਈਆਂ ਨੇ ਮੰਦਿਰ ਨਾਲ ਕਿ ਇੱਥੇ ਬ੍ਰਹਮਾ ਜੀ ਨੇ ਤਪੱਸਿਆ ਕੀਤੀ, ਮਹਾਰਿਸ਼ੀ ਦੇਵ ਵਿਆਸ ਨੇ ਰਿਗਵੇਦ ਦੇ ਕੁਝ ਸ਼ਲੋਕ ਵੀ ਇੱਥੇ ਲਿਖੇ ਨੇ ਤੇ ਸ਼ਾਸਤਰਾਂ 'ਚ ਪ੍ਰਮਾਣ ਮਿਲਦੇ ਨੇ ਕਿ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਲੈ ਕੇ ਸੰਗਰੂਰ ਦੇ ਸਤੌਜ ਪਿੰਡ ਤੱਕ ਨੂੰ ਦੇਵ ਭੂਮੀ ਮੰਨਿਆ ਗਿਆ। ਇਹ ਸੂਰਜ ਦੇਵਤਾ ਦਾ ਪ੍ਰਸਿੱਧ ਮੰਦਿਰ ਆ ਤੇ ਸੂਰਜ ਦੇਵਤਾ ਦੇ ਪੂਰੇ ਭਾਰਤ 'ਚ ਪੰਜ ਮੰਦਿਰ ਨੇ, ਇਹ ਪੰਜਾਂ 'ਚੋਂ ਇੱਕ ਮੰਦਿਰ ਆ ਪੰਜਾਬ 'ਚ ਇਹੀ ਆ ਇੱਕ ਮੰਦਿਰ ਜਿਹੜਾ ਸੁਨਾਮ 'ਚ ਆ। ਇਹ ਬਜਰੰਗ ਬਲੀ ਜੀ ਦੀ ਮੂਰਤੀ ਆ ਬਣੀ ਹੋਈ ਅੰਦਰ, ਪੁਰਾਣੀ ਪ੍ਰਾਚੀਨ, ਤੇ ਸੂਰਜ ਦੇਵਤਾ ਜੀ ਦੀ ਆ। ਇਹ ਕੁੰਡ ਆ, ਤਲਾਬ ਆ ਇਹ ਜਿਹੜਾ। ਇਹ ਤਲਾਬ 'ਚ ਜਦੋਂ ਸੂਰਜ ਗ੍ਰਹਿਣ ਲੱਗਦਾ, ਉਦੋਂ ਨੱਬੇ ਡਿਗਰੀ ਤੇ ਕਿਰਨਾਂ ਇਹਦੇ ਤਲਾਬ ਦੇ ਵਿੱਚ ਪੈਂਦੀਆਂ ਨੇ ਤੇ ਜਿਹੜਾ ਕੋਈ ਇਸ ਤਲਾਬ 'ਚ ਗ੍ਰਹਿਣ ਵਾਲੇ ਦਿਨ ਨਹਾ ਲੈਂਦਾ, ਉਹਦੀਆਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਇਹ ਸੂਰਜ ਕੁੰਡ ਮੰਦਿਰ ਦੇ ਤਲਾਬ 'ਚ ਨਹਾਉਣ ਨਾਲ ਹਰੇਕ ਬਿਮਾਰੀ ਠੀਕ ਹੁੰਦੀ ਆ। ਤੇ ਇਹਦੇ ਮੰਦਿਰ ਦੇ ਨਾ ਪੁਰਾਣੇ ਮੁਗਲਾਂ ਨੇ ਵੀ ਹਮਲੇ ਕੀਤੇ ਨੇ, ਗਜ਼ਨਵੀ ਨੇ, ਤੈਮੂਰ ਲੰਗ, ਤੇ ਜਦੋਂ ਹਮਲੇ ਕਰੇ ਨੇ, ਇਹਦੇ ਮੰਦਿਰ ਦੇ ਵਿੱਚੋਂ ਹੀਰੇ, ਜਵਾਹਰਾਤ, ਅਸ਼ਟ ਧਾਤੂ ਦੀਆਂ ਮੂਰਤੀਆਂ ਲੈ ਗਏ ਉਹ। ਉਹ ਤੋਂ ਪਹਿਲਾਂ ਇਹ ਮੰਦਿਰ ਬਹੁਤ ਸੋਹਣਾ ਹੁੰਦਾ ਸੀਗਾ, ਜਦੋਂ ਮੁਗਲਾਂ ਨੇ ਲੁੱਟ ਨਹੀਂ ਕੀਤੀ ਸੀਗੀ। ਤੇ ਮਹਾਭਾਰਤ ਕਾਲ ਦੇ ਸਮੇਂ ਦਾ। ਇੱਧਰ ਨੂੰ ਬਿਲਡਿੰਗ ਨਵੀਂ ਬਣਾਈ ਹੈ, ਇੱਧਰ ਇਹ ਸੂ ਸ਼ਿਵਜੀ ਜੀ ਦਾ ਮੰਦਿਰ ਬਣਾਇਆ। ਬਹੁਤ ਪੁਰਾਣਾ ਮੰਦਿਰ ਆ ਇਹ, ਜਿਹੜਾ ਤੁਹਾਨੂੰ ਦਿਖਾਇਆ ਪਿੱਛੇ ਬਿਲਡਿੰਗ ਆ ਜਿਹੜੀ ਸੂਰਜ ਭਗਵਾਨ ਦੀ। ਬਹੁਤ ਸ਼ਕਤੀ ਹੈ ਇਸ ਮੰਦਿਰ 'ਚ। ਤੁਸੀਂ ਕਦੇ ਵੀ ਇੱਥੇ ਜਾਓ ਤਾਂ ਇਸ਼ਨਾਨ ਜ਼ਰੂਰ ਕਰਕੇ ਆਇਓ, ਜਦੋਂ ਗ੍ਰਹਿਣ ਲੱਗਿਆ ਵਾ ਹੁੰਦਾ ਨਾ ਸੂਰਜ ਨੂੰ, ਉਦੋਂ ਉਦੋਂ ਕਿਰਨਾਂ ਪੈਂਦੀਆਂ ਨੇ ਸਿੱਧੀਆਂ ਇਹਦੇ ਸਰੋਵਰ ਦੇ ਵਿੱਚ, ਤਲਾਬ 'ਚ। ਬਹੁਤ ਸ਼ਕਤੀਸ਼ਾਲੀ ਮੰਦਿਰ ਹੈ ਇਹ। ਇਹ ਸੂਰਜ ਦੇਵਤਾ ਦਾ ਮੰਦਿਰ ਰਾਜੇ ਸੁਭਾਨ ਨੇ ਬਣਵਾਇਆ ਸੀਗਾ ਆਪਣੀ ਪ੍ਰਜਾ ਨੂੰ ਸ਼ਨੀ ਦੇ ਪ੍ਰਕੋਪ ਤੋਂ ਬਚਾਉਣ ਲਈ। ਇਹ ਸਰਸਵਤੀ ਨਦੀ ਦੇ ਕੰਢੇ ਤੇ ਸੀਗਾ ਮੰਦਿਰ। ਸਰਸਵਤੀ ਨਦੀ ਸੁਨਾਮ ਸ਼ਹਿਰ ਦੇ ਵਿੱਚ ਦੀ ਲੰਘਦੀ ਹੁੰਦੀ ਸੀਗੀ ਮਹਾਭਾਰਤ ਕਾਲ ਦੇ ਸਮੇਂ 'ਚ।
ਮਹਾਂਭਾਰਤ ਕਾਲ ਸਮੇਂ ਇਹਦਾ ਨਾਮ ਸੂਰਜਪੁਰ ਸੀਗਾ ਸ਼ਹਿਰ ਦਾ, ਹੁਣ ਸੁਨਾਮ ਰੱਖਤਾ। ਇਹ ਤਲਾਬ ਆ ਉਹ ਜਿਸ 'ਚ ਸੂਰਜ ਦੀਆਂ ਗ੍ਰਹਿਣ ਵਾਲੇ ਦਿਨ ਨੱਬੇ ਡਿਗਰੀ ਤੇ ਆ ਕੇ ਕਿਰਨਾਂ ਪੈਂਦੀਆਂ ਨੇ। ਇਹਦੇ 'ਚ ਤੁਹਾਨੂੰ ਕੋਈ ਵੀ ਭਿਆਨਕ ਬਿਮਾਰੀ ਆ, ਜੇ ਗ੍ਰਹਿਣ ਵਾਲੇ ਦਿਨ ਆ ਕੇ ਇਸ਼ਨਾਨ ਕਰ ਲਓਗੇ, ਤੁਹਾਡੀ ਹਰੇਕ ਬਿਮਾਰੀ ਠੀਕ ਹੋ ਜਾਣੀ ਆ। ਇਹ ਮਹਾਂਭਾਰਤ ਦੇ ਸਮੇਂ ਦਾ ਮੰਦਿਰ ਬਣਿਆ ਹੋਇਆ। ਤੇ ਹੋਰ ਵੀ ਇੱਥੇ ਲੋਕਾਂ ਦੀ ਮਨੋਕਾਮਨਾ ਕਿ ਜੇ ਤੁਸੀਂ ਇੱਕੀ ਐਤਵਾਰ ਇਸ ਮੰਦਿਰ 'ਚ ਆ ਕੇ ਦਰਸ਼ਨ ਕਰਦੇ ਹੋ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਊਗੀ, ਜੇ ਤੁਸੀਂ ਇੱਕੀ ਐਤਵਾਰ ਆਉਂਦੇ ਹੋ ਇੱਥੇ ਤੇ ਸੂਰਜ ਭਗਵਾਨ ਦੇ ਦਰਸ਼ਨ ਕਰਦੇ ਹੋ। ਇੱਕੀ ਐਤਵਾਰ ਆਉਂਗੇ ਤੁਸੀਂ, ਹਰੇਕ ਇੱਕੀ ਐਤਵਾਰ ਲਗਾਤਾਰ ਆਓ, ਤੁਹਾਡੀ ਹਰੇਕ ਇੱਛਾ ਪੂਰੀ ਹੁੰਦੀ ਆ। ਇਹ ਇਤਿਹਾਸ ਲਿਖਿਆ ਵਾ, ਇਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਧੰਨਵਾਦ ਆ ਜੀ ਸਾਰਿਆਂ ਦਾ ਵੀਡੀਓ ਨਾਲ ਜੁੜਨ ਲਈ, ਬਹੁਤ ਬਹੁਤ ਮਿਹਰਬਾਨੀ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।